ਆਏ ਕਿਨੇ ਸਲਹਾਣੀ ਵਾਲਾ ਜਸ਼ਨ, ਪਰ ਸਾਹਮਣੇ ਕਾਕਾ ਸ਼ੇਖਪੁਰੇ ਵਾਲਾ ਮੇਰੇ ਵੀਰੋ ਪਹਿਲੀ ਤੇ ਕਮਾਲ ਕਰ ਗਿਆ। ਪਹਿਲਾ 1.5 ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਸਲਹਾਣੀ ਪਿੰਡ ਮੇਰੇ ਵੀਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਹੈ ਤੇ ਫਿਰੋਜ਼ਪੁਰ ਜ਼ਿਲ੍ਹਾ ਮੇਰੇ ਵੀਰੋ ਸਰਹੱਦੀ ਜ਼ਿਲ੍ਹਾ ਕਿਹਾ ਗਿਆ ਹੈ। ਅਗਲੀ ਕਬੱਡੀ ਆਏ ਮੇਰੇ ਵੀਰੋ ਕੁਲਵਿੰਦਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਨੂੰ ਵਧਿਆ ਹੋਇਆ ਹੈ। ਲਖਵਿੰਦਰ ਸ਼ੇਖਪੁਰੇ ਵਾਲਾ ਕਬੱਡੀ ਪਾ ਰਿਹਾ ਹੈ। ਦੋ ਜਾਫੀ ਕਹਿੰਦੇ ਤਿਆਰ ਬਰ ਤਿਆਰ ਨੇ ਸਲਹਾਣੀ ਪਿੰਡਾਂ ਮੁੰਡਿਆਂ ਦਾ। ਆ ਇੱਕ ਨੇ ਰਾਮਵੀਰ ਸਲਹਾਣੀ ਵਾਲਾ, ਪਰ ਲਖਵਿੰਦਰ ਲੱਖਾ ਸ਼ੇਖਪੁਰੇ ਵਾਲਾ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਔਰ ਉੱਥੇ ਸਾਡਾ ਬਾਈ ਗੁਰਭੇਜ ਮਾਨ ਹੈ, ਮਹਿਕ ਮਾਨ ਹੈ, ਗੁਰਮਨ ਸਲਾ, ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਆਏ ਕਿੰਨੇ ਜਸ਼ਨ, ਆਲਮਗੀਰ ਵਾਲੇ ਜਸ਼ਨ ਦੇ ਚਰਚੇ ਵੱਡੇ ਐ, ਪਰ ਆਏ ਕਿੰਨੇ ਜਸ਼ਨ ਸਲਹਾਣੀ ਵਾਲਾ, ਦੂਸਰੇ ਪਾਸੇ ਕਾਕਾ ਕਰ ਗਿਆ ਕਮਾਲ। ਆਓ ਸ਼ੇਖਪੁਰੇ ਵਾਲਾ ਕਾਕਾ ਲਗਾਤਾਰ ਦੂਜਾ ਜੱਫਾ ਲਾ ਗਿਆ। ਇਹਦੀ ਬੈਸਟਾਂ ਦੀ ਲਾਈਨ ਦੇ ਵਿੱਚ ਕਾਕਾ ਤੁਰਿਆ ਆਉਂਦਾ ਸਲਹਾਣੀ ਵਾਲੇ, ਕੁਝ ਨਾ ਕੁਝ ਕਰਨਾ ਪੈਣਾ। ਆਏ ਕਿਨੇ ਲਖਵਿੰਦਰ ਲੱਖਾ ਮੇਰੇ ਵੀਰੋ, ਸ਼ੇਖਪੁਰਾ ਪਿੰਡਾ ਜ਼ਿਲ੍ਹੇ ਬਠਿੰਡੇ ਦਾ। ਦੋ ਜਾਫੀ ਕਿਨੇ ਤਿਆਰ ਬਰ ਤਿਆਰ ਨੇ। ਨਵੀਂ ਗੱਗੂ ਪੈ ਗਈ ਰੇਡ ਤੇ, ਕਰੀ ਗੱਲ। ਲਓ ਸਾਹਮਣੇ ਲਖਵਿੰਦਰ ਤੇ ਰਾਮਵੀਰ, ਪਰ ਲਖਵਿੰਦਰ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਵੀ ਹੁਣ ਪਤਾ ਲੱਗਣਾ ਕਿਹੜੀ ਟੀਮ ਫਸਟ ਹੈ ਤੇ ਕਿਹੜੀ ਟੀਮ ਸੈਕੰਡ ਹੈ। ਕਾਫੀ ਟੀਮਾਂ ਦੇ ਨਾਲ ਸੰਘਰਸ਼ ਕਰਕੇ ਜਿਹੜੀਆਂ ਦੋ ਟੀਮਾਂ ਅੱਗੇ ਆਈਆਂ, ਡੇਰਾ ਕੁੱਤੀਵਾਲ ਤੇ ਢੇਪੀ kabadi58 kg ਬਾਈ ਜੀ, ਆਓ ਟੀਮਾਂ ਭੱਜ ਕੇ। ਡੇਰਾ ਕੁੱਤੀਵਾਲ ਤੇ ਢੇਪੀ, ਡੇਰਾ ਫਤਿਹਪੁਰ ਤੇ ਬੁੱਟਰ ਬਕੂਹਾ ਬੀ, ਇਹ ਸਾਰੀਆਂ ਟੀਮਾਂ ਗਰਾਊਂਡ ਦੇ ਲਾਗੇ ਰਹਿਣ। ਲਓ ਸਾਹਮਣੇ ਜਸ਼ਨ ਦੀ ਪਈ ਹੋਈ ਰੇਡ ਤੇ ਕਾਕਾ ਸ਼ੇਖਪੁਰੇ ਵਾਲਾ ਟਰਾਈ ਕਰਦਾ ਹੈ ਤੇ ਜਸ਼ਨ ਇੱਕ ਤਕੜਾ ਨੰਬਰ ਹੈ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਗੈਸਟਾਂ ਨੂੰ 2-2 ਕਿਲੋ ਦੇਸੀ ਘਿਓ ਦਿੱਤਾ ਜਾਣਾ ਮੇਰੇ ਵੀਰੋ। ਮੇਲਾ ਵੀ ਕਹਿੰਦੇ ਪੂਰਾ ਭਰ ਜੋਬਨ ਤੇ ਹੈ। ਅਗਲੀ ਕਬੱਡੀ ਲਖਵਿੰਦਰ ਲੱਖਾ ਫੇਰ ਆ ਗਿਆ। ਕਦੇ ਗਾਜੀਪੁਰੀਏ ਲੱਖੇ ਦੇ ਚਰਚੇ ਹੋਏ ਆ, ਪਰ ਸਾਹਮਣੇ ਮੇਰੇ ਵੀਰੋ ਆਏ ਸ਼ੇਖਪੁਰੇ ਵਾਲਾ ਲੱਖਾ, ਸਲਹਾਣੀ ਵਾਲੇ ਦੋ ਜਾਫੀ ਤਿਆਰ ਬਰ ਤਿਆਰ। ਆਏ ਕਿਨੇ ਰਾਮਵੀਰ, ਆਓ ਸਲਹਾਣੀ ਪਿੰਡਾ ਮੁੰਡੇ ਦਾ, ਗੁੱਟ ਫੜਿਆ, ਲੱਗੀ ਹੋਈ ਕੈਂਚੀ ਹੈ, ਪਰ ਰਾਮਵੀਰ ਨੇ ਭੱਜ ਜਾਣਾ, ਇਹਨੇ ਭੱਜ ਜਾਣਾ। ਇੱਥੇ ਰੱਖ। ਲਖਵਿੰਦਰ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਡੇਰਾ ਕੁੱਤੀਵਾਲ ਦੀ ਟੀਮ ਆ ਗਈ ਤਾਂ ਹੱਥ ਖੜਾ ਕਰ ਦਿਓ ਜੀ। ਡੇਰਾ ਕੁੱਤੀਵਾਲ ਤੇ ਢੈਪੀ, ਡੇਰਾ ਕੁੱਤੀਵਾਲ ਤੇ ਢੈਪੀ, ਅਗਲਾ ਮੈਚ ਜਿਹੜਾ ਖੇਡਿਆ ਜਾਣਾ। ਲਓ ਸਾਹਮਣੇ ਜਸ਼ਨੇ ਨੇ ਫੇਰ ਰੇਡ ਪਾ ਦਿੱਤੀ ਹੈ। ਰਵੀ ਕਾਕਿਆ ਹੁਣ ਸੁੱਕਾ ਨਾ ਜਾਵੇ। ਆਏ ਕਿਨੇ ਕਾਕਾ ਸ਼ੇਖਪੁਰੇ ਵਾਲਾ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਚਲੋ ਲਖਵਿੰਦਰਾ ਪਾ ਰੇਡ। ਲਵੀ ਰਾਮਵੀਰ ਜੇ ਲਖਵਿੰਦਰ ਨੂੰ ਜੱਫਾ ਲਾ ਦੇ ਤੇ ਦੁਨੀਆ ਪੱਬਾ ਭਾਰ ਹੋ ਜਾਣੀ ਹੈ, ਆਓ ਮੇਲਾ ਬਣ ਜਾਣਾ। ਆਏ ਕਿਨੇ ਸ਼ੇਖਪੁਰੇ ਵਾਲਾ ਲਖਵਿੰਦਰ, ਦੂਸਰੇ ਪਾਸੇ ਦੋ ਜਾਫੀ ਕਿਨੇ ਤਿਆਰ ਬਰ ਤਿਆਰ ਨੇ। ਕਾਲੀ ਨੀਕਰ ਦੇ ਵਿੱਚ ਜਸ਼ਨ ਹੈ ਤੇ ਨਾਲ ਰਾਮਵੀਰ ਹੈ। ਮਾਪੇ ਨਾਂ ਤਾਂ ਰੱਖ ਦਿੰਦੇ ਐ, ਪਰ ਚਮਕਾਉਣੇ ਆਪ ਨੂੰ ਪੈਂਦੇ ਐ, ਮਾਪੇ ਨਾਂ ਤਾਂ ਰੱਖ ਦਿੰਦੇ ਐ, ਪਰ ਚਮਕਾਉਣੇ ਆਪ ਨੂੰ ਪੈਂਦੇ ਐ। ਚੱਲਦਾ ਹੋਇਆ ਮੈਚ ਸਮਾਪਤ ਹੈ। ਦੋਨੇ ਟੀਮਾਂ ਦੇ ਨਾਂ ਤੇ ਵੱਡੀ ਸਾਰੀ ਤਾੜੀ ਮਾਰ ਦਿਓ। ਅੱਜ ਦੇ ਮੇਲੇ ਦੀ ਫਸਟ ਟੀਮ ਸ਼ੇਖਪੁਰਾ ਤੇ ਸੈਕੰਡ ਟੀਮ ਜਿਹੜੀ ਉਹ ਜ਼ਿਲ੍ਹੇ ਫਿਰੋਜ਼ਪੁਰ ਦੇ ਸਲਹਾਣੀ ਪਿੰਡ ਦੀ ਟੀਮ ਰਹੀ ਹੈ। ਸੈਕੰਡ ਟੀਮ ਸਲਹਾਣੀ।